ਇਹਨਾਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ, ਪਰਿਵਾਰ ਦਾ ਵੀ ਬਹੁਤ ਧੰਨਵਾਦ, ਜਿਸ ਪਰਿਵਾਰ ਨੇ ਦੇਖੋ ਕਿੱਡਾ ਸੋਹਣਾ ਸੁੰਦਰ ਪ੍ਰੋਗਰਾਮ ਰੱਖਦੇ ਨੇ। ਜਦੋਂ ਵੀ ਖੁਸ਼ੀ ਦਾ ਕੋਈ ਦਿਹਾੜਾ ਆਉਂਦਾ ਹੈ ਤੇ ਗੁਰੂ ਮਹਾਰਾਜ ਦਾ ਆਸਰਾ ਲੈਂਦੇ ਨੇ। ਸੋ ਭਾਈ ਆਪਣਾ ਸਿੰਘ ਸਾਹਿਬਾਨ ਭਜਨ ਸਿੰਘ ਜੀ ਜੋਗੀ, ਉਹ ਆਖਿਆ ਕਰਦੇ ਸਨ, ਸਰੋਤਾ ਭਾਵੇਂ ਇੱਕ ਹੋਵੇ ਔਰ ਸੁਣਨ ਵਾਲਾ ਹੋਵੇ। ਸਰੋਤਾ ਭਾਵੇਂ ਇੱਕ ਹੋਵੇ, ਸੁਣਨ ਵਾਲਾ ਹੋਵੇ। ਨਹੀਂ ਤਾਂ ਆਪਾਂ ਜਾਂਦੇ ਹਾਂ, ਨਗਰ ਕੀਰਤਨਾਂ 'ਚ ਜਾਂਦੇ ਹਾਂ, ਨਗਰਾਂ ਕੀਰਤਨਾਂ ਨੂੰ ਲੋਕਾਂ ਨੇ ਇੱਕ ਮੇਲਾ ਬਣਾ ਦਿੱਤਾ ਹੈ। ਸੋ ਇਸ ਕਰਕੇ ਇਹ ਜਿਹੜੇ ਸਮਾਗਮ ਹੋਇਆ ਕਰਦੇ ਨੇ, ਇਹਨਾਂ ਸਮਾਗਮਾਂ ਤੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਮੈਂ ਇਹ ਵੀ ਯਾਦ ਕਰਾ ਦੇਵਾਂ ਕਿ ਜਿਸ ਤਰ੍ਹਾਂ ਪਿਛਲੇ ਸਾਲ ਯੂਬਾ ਸਿਟੀ ਨਗਰ ਕੀਰਤਨ ਹੋਇਆ ਔਰ ਨਗਰ ਕੀਰਤਨ ਦੇ ਵਿੱਚ ਕਈ ਲੋਕ ਮੇਲਾ ਬਣਾ ਕੇ ਜਾਂਦੇ ਨੇ। ਉਸ ਮੇਲੇ ਦੇ ਵਿੱਚ ਲੋਕਾਂ ਨੇ ਡਾਂਗਾਂ ਵੀ ਚਲਾਈਆਂ, ਲੜਾਈਆਂ ਵੀ ਕੀਤੀਆਂ, ਲੋਕਾਂ ਦੇ ਸਿਰ ਵੀ ਪਾੜੇ ਔਰ ਦੁਨੀਆ ਭਰ ਤੋਂ ਉੱਥੇ ਲੋਕ ਉੱਥੇ ਪਹੁੰਚੇ ਔਰ ਦੁਨੀਆ ਭਰ ਨੂੰ ਕਿੱਡਾ ਇੱਕ ਮਾੜਾ ਮੈਸੇਜ ਗਿਆ। ਸੋ ਇਸ ਕਰਕੇ ਜਿਹੜੇ ਐਸੇ ਲੋਕ ਮੇਲਾ ਬਣਾ ਕੇ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ, ਉਹ ਖਾਲੀ ਜਾਂਦੇ ਨੇ ਤੇ ਖਾਲੀ ਆ ਜਾਂਦੇ ਨੇ, ਉਹ ਬਿਲਕੁਲ ਕੁਝ ਨਹੀਂ ਲੈ ਕੇ ਆਉਂਦੇ। ਇਸ ਕਰਕੇ ਮੈਂ ਇਹ ਵੀ ਬੇਨਤੀ ਕਰ ਦੇਵਾਂ ਕਿ ਜਦੋਂ ਵੀ ਜੋ ਵੀ ਕਮੇਟੀਆਂ ਨੇ, ਗੁਰੂ ਘਰਾਂ ਦੀਆਂ ਕਮੇਟੀਆਂ, ਜਦੋਂ ਵੀ ਕੋਈ ਨਗਰ ਕੀਰਤਨ ਨਿਕਲਦੇ ਨੇ, ਨਗਰਾਂ ਕੀਰਤਨਾਂ ਦੇ ਵਿੱਚ ਖਾਸ ਕਰਕੇ ਦੂਜੀਆਂ ਕੌਮਾਂ ਵਾਸਤੇ ਸਾਨੂੰ ਕੁਛ ਨਾ ਕੁਛ ਦੋ ਸਫ਼ਿਆਂ ਦੇ ਪੇਪਰ ਤਿਆਰ ਕਰਨੇ ਚਾਹੀਦੇ ਨੇ, ਜਿਹੜਾ ਕਿ ਉਹ ਪੇਪਰ ਉਹਨਾਂ ਨੂੰ ਦਿੱਤੇ ਜਾਣ, ਉਹ ਸਫ਼ੇ ਪੇਪਰਾਂ ਦੇ ਉਹਨਾਂ ਨੂੰ ਦਿੱਤੇ ਜਾਣ, ਉਹਨਾਂ ਨੂੰ ਦੱਸਿਆ ਜਾਵੇ ਕਿ ਇਹ ਨਗਰ ਕੀਰਤਨ ਕਿਉਂ ਕੱਢਿਆ ਜਾਂਦਾ ਹੈ, ਕਾਹਦੇ ਵਾਸਤੇ ਕੱਢਿਆ ਜਾਂਦਾ ਹੈ। ਹਾਂਜੀ, ਅਸੀਂ ਉਹਨਾਂ ਨੂੰ ਕੋਈ ਮੈਸੇਜ ਨਹੀਂ ਦਿੰਦੇ, ਹਲਾ ਲਾਲਾ ਕਰਦੇ ਚਲੇ ਜਾਂਦੇ ਹਾਂ, ਹਲਾ ਲਾਲਾ ਕਰਦੇ ਮੁੜ ਆਉਂਦੇ ਹਾਂ। ਕਿਸੇ ਨੂੰ ਉਹਦਾ ਕੋਈ ਮੈਸੇਜ ਦੁਨੀਆ ਤੇ ਚੰਗਾ ਨਹੀਂ ਮਿਲਦਾ। ਇਹੋ ਜਿਹੇ ਮੈਸੇਜ ਲੋਕ ਭੇਜ ਦਿੰਦੇ ਨੇ, ਸ਼ਰਾਬਾਂ ਪੀ ਕੇ, ਨਸ਼ੇ ਕਰਕੇ ਉਹਨਾਂ ਨਗਰ ਕੀਰਤਨਾਂ ਨੂੰ ਲੋਕ ਮੇਲਾ ਬਣਾ ਦਿੰਦੇ ਨੇ। ਸੋ ਇਸ ਕਰਕੇ ਜਦੋਂ ਵੀ ਅਸੀਂ ਨਗਰ ਕੀਰਤਨ ਦੇ ਵਿੱਚ ਜਾਣਾ ਹੈ, ਬੜੇ ਡਰ ਤੇ ਭੈ ਦੇ ਨਾਲ, ਸੰਭਲ ਸੰਭਲ ਪੱਗ ਧਰਨਾ ਨਾਲੇ ਡਰਨਾ। ਅਸੀਂ ਗੁਰੂ ਦਰਬਾਰ ਵਿੱਚ ਜਾ ਰਹੇ ਹਾਂ, ਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਜਾ ਰਹੇ ਹਾਂ। ਇਹ ਮਨ ਵਿੱਚ ਸੋਚਣਾ ਹੈ ਕਿ ਕਿਤੇ ਕੋਈ ਗਲਤੀ ਨਾ ਹੋ ਜਾਵੇ, ਕਿਤੇ ਅਸੀਂ ਮਹਾਰਾਜ ਦੇ ਚਰਨਾਂ ਵਿੱਚ ਗਏ ਹਾਂ, ਕੋਈ ਐਸੀ ਅਵਗਿਆ ਨਾ ਹੋ ਜਾਵੇ, ਪੁੰਨਾਂ ਦੀ ਥਾਂ ਅਸੀਂ ਪਾਪਾਂ ਦੀਆਂ ਝੋਲੀਆਂ ਭਰ ਕੇ ਲੈ ਜਾਈਏ। ਸੋ ਇਸ ਕਰਕੇ ਇੱਕ ਅੱਜ ਪਰਿਵਾਰ ਨੂੰ ਵਧਾਈਆਂ ਨੇ ਐਨੀਵਰਸਰੀ ਦਾ, ਇਹਨਾਂ ਦਾ ਬੱਚਿਆਂ ਦਾ 10 ਸਾਲ ਦਾ ਵਿਆਹ ਦਾ ਦਿਨ ਹੋਇਆ ਹੈ। ਬੇਟੀ ਹੈ, ਉਸ ਦਾ ਵੀ ਜਨਮ ਦਿਹਾੜਾ ਹੈ। ਦੇਖੋ ਕਿੱਡਾ ਸੋਹਣਾ ਮਹਾਰਾਜ ਜੀ ਨੇ ਆਪਣੇ ਆਪ ਇਹ ਦਿਨ ਚੁਣਿਆ। ਅੱਜ ਗੁਰੂ ਰਾਮਦਾਸ ਪਾਤਸ਼ਾਹ ਦਾ ਵੀ ਜਨਮ ਦਿਹਾੜਾ ਹੈ। ਇਹ ਕੁਦਰਤੀ ਹੈ, ਕੋਈ ਬਣਾ ਕੇ ਨਹੀਂ, ਕੁਦਰਤੀ ਹੋਇਆ। ਇਹ ਭਾਵਨਾ ਨੂੰ ਫੁੱਲ ਲੱਗਦੇ ਨੇ। ਸੋ ਇਸੇ ਤਰ੍ਹਾਂ ਅੰਮ੍ਰਿਤਸਰ ਜ਼ਿਲ੍ਹੇ ਪਿੰਡ ਚੱਬੇ ਦੇ ਰਹਿਣ ਵਾਲੀ ਮਾਤਾ ਸੁਲੱਖਣੀ। ਮਾਤਾ ਸੁਲੱਖਣੀ ਨੇ ਬਹੁਤ ਪੀਰਾਂ ਫਕੀਰਾਂ ਦੇ ਕੋਲ ਜਾ ਕੇ ਆਪਣੀਆਂ ਮਾਨਤਾਂ ਪੂਰੀਆਂ ਕੀਤੀਆਂ, ਗੋਡੇ ਰਗੜੇ, ਹੱਥ ਜੋੜੇ, ਪਰ ਉਸ ਦੀ ਝੋਲੀ 'ਚ ਕਿਤੋਂ ਵੀ ਪੁੱਤ ਦੀ ਖੈਰ ਨਹੀਂ ਪਈ, ਪੁੱਤਰ ਦੀ ਖੈਰ ਨਹੀਂ ਪਈ। ਤੇ ਮਾਤਾ ਸੁਲੱਖਣੀ ਪਿੰਡ ਚੱਬੇ ਦੇ ਰਹਿਣ ਵਾਲੀ, ਅੱਜ ਗੁਰੂ ਹਰਗੋਬਿੰਦ ਪਾਤਸ਼ਾਹ ਅੱਜ ਪਿੰਡ ਚੱਬੇ ਆਏ ਨੇ। ਉਹਨੂੰ ਪਤਾ ਲੱਗਾ ਕਿ ਗੁਰੂ ਪਾਤਸ਼ਾਹ ਸਾਡੇ ਪਿੰਡ ਆਏ ਨੇ। ਮਾਤਾ ਸੁਲੱਖਣੀ ਗੁਰੂ ਪਾਤਸ਼ਾਹ ਦੇ ਕੋਲ ਗਈ, ਗਲ 'ਚ ਪੱਲੂ ਪਾਇਆ, ਹੱਥ ਜੋੜੇ, ਬੇਨਤੀ ਕੀਤੀ, ਕਹਿੰਦੀ, ਪਾਤਸ਼ਾਹ, ਸਾਰੇ ਸੁੱਖ ਦੁਨੀਆ ਦੇ ਮੈਨੂੰ ਤੂੰ ਬਖਸ਼ਿਸ਼ ਕੀਤੇ ਨੇ, ਪਰ ਮੈਂ ਅੱਜ ਪੁੱਤਰ ਦੀ ਝੋਲੀ ਤੋਂ ਖਾਲੀ ਜਾ ਰਹੀ ਹਾਂ, ਮੈਨੂੰ ਪੁੱਤਰ ਦੀ ਦਾਤ ਚਾਹੀਦੀ ਹੈ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਮਾਤਾ, ਤੇਰੀ ਕਿਸਮਤ ਦੇ ਵਿੱਚ, ਤੇਰੇ ਕਰਮਾਂ ਵਿੱਚ ਪੁੱਤ ਨਹੀਂ ਲਿਖਿਆ, ਤੈਨੂੰ ਪੁੱਤ ਨਹੀਂ ਮਿਲਣਾ। ਤੇ ਉਹ ਮਾਤਾ ਸੁਲੱਖਣੀ ਮਨ ਭਰ ਆਈ, ਨੇਤਰਾਂ 'ਚ ਜਲ ਲੈ ਆਉਂਦਾ, ਪਿੱਛੇ ਮੁੜ ਪੈਂਦੀ ਏ, ਤੁਰੀ ਜਾਂਦੀ ਏ। ਅੱਗੋਂ ਭਾਈ ਗੁਰਦਾਸ ਜੀ ਮਿਲ ਪੈਂਦੇ ਨੇ। ਭਾਈ ਗੁਰਦਾਸ ਜੀ ਕਹਿਣ ਲੱਗੇ, ਮਾਤਾ, ਇੱਥੇ ਤਾਂ ਲੋਕ ਰੋਂਦੇ ਆਉਂਦੇ ਨੇ, ਹੱਸਦੇ ਜਾਂਦੇ ਨੇ, ਕੀ ਗੱਲ ਹੋ ਗਈ, ਤੂੰ ਰੋ ਰਹੀ ਹੈ? ਤੇ ਉਸ ਵਕਤ ਮਾਤਾ ਜੀ ਨੇ ਸਾਰੀ ਮਿੱਥਿਆ ਸੁਣਾਈ। ਕਹਿਣ ਲੱਗੀ, ਅੱਜ ਮੈਂ ਬੜੀ ਵੱਡੀ ਆਸ ਰੱਖ ਕੇ ਆਈ ਸੀ, ਅੱਜ ਮੈਨੂੰ ਗੁਰੂ ਨਾਨਕ ਦੇਵ ਜੀ ਘਰੋਂ ਹੀ ਜਵਾਬ ਮਿਲ ਗਿਆ ਕਿ ਤੇਰੇ ਘਰ ਦੇ ਵਿੱਚ ਪੁੱਤ ਹੋ ਨਹੀਂ ਸਕਦਾ, ਤੇਰੇ ਕਰਮਾਂ ਵਿੱਚ ਨਹੀਂ ਲਿਖਿਆ। ਗੁਰੂ ਪਾਤਸ਼ਾਹ ਨੇ ਕਹਿ ਦਿੱਤਾ। ਤੇ ਭਾਈ ਗੁਰਦਾਸ ਜੀ ਕਹਿਣ ਲੱਗੇ, ਜੁਗਤੀ ਨਾਲ ਮੁਕਤੀ। ਕਹਿਣ ਲੱਗੇ, ਭੈਣ ਜੀ, ਇੱਕ ਕੰਮ ਕਰ। ਉਹ ਕਹਿੰਦੇ, ਹਾਂ, ਦੱਸੋ। ਇੱਕ ਕੰਮ ਕਰ, ਇੱਕ ਲੈ ਕਾਗਜ਼, ਨਾਲ ਲੈ ਕਲਮ, ਨਾਲ ਲੈ ਸਿਆਹੀ ਦੀ ਦਵਾਤ, ਤੇ ਦੁਬਾਰਾ ਮੁੜ ਕੇ ਫਿਰ ਚਲੀ ਜਾ, ਫਿਰ ਚਲੀ ਜਾ। ਉਸਨੇ ਦਵਾਤ ਲਈ, ਸਿਆਹੀ ਲਈ, ਕਲਮ ਲਈ, ਕਾਗਜ਼ ਲਿਆ ਤੇ ਦੁਬਾਰਾ ਫਿਰ ਚਲੀ ਗਈ। ਉਸ ਵਕਤ ਗੁਰੂ ਛੇਵੇਂ ਪਾਤਸ਼ਾਹ ਘੋੜੇ ਤੇ ਸਵਾਰ ਹੋ ਕੇ ਕਿਤੇ ਜਾ ਰਹੇ ਸਨ। ਹੱਥ ਜੋੜ ਕੇ ਅੱਗੇ ਖੜ੍ਹ ਗਈ। ਅੱਗੇ ਖੜ੍ਹ ਗਈ ਤੋ ਗੁਰੂ ਪਾਤਸ਼ਾਹ ਨੇ ਦੇਖਿਆ, ਇਹ ਮਾਤਾ ਫੇਰ ਆ ਗਈ ਤੇ ਕਹਿਣ ਲੱਗੀ, ਬਾਦਸ਼ਾਹ, ਮੇਰੀ ਗਰੀਬਣੀ ਦੀ ਝੋਲੀ ਭਰੋ, ਮੇਰੇ ਤੇ ਕਿਰਪਾ ਕਰੋ। ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, ਮਾਤਾ, ਤੈਨੂੰ ਹੁਣੇ ਜਵਾਬ ਦਿੱਤਾ ਸੀ, ਤੇਰੀ ਕੁੱਖ ਖਾਲੀ ਹੈ, ਤੇਰੇ ਕਰਮਾਂ ਦੇ ਵਿੱਚ ਕੋਈ ਪੁੱਤਰ ਦੀ ਦਾਤ ਨਹੀਂ ਮਿਲ ਸਕਦੀ, ਕਰਮਾਂ 'ਚ ਲਿਖੀ ਨਹੀਂ। ਉਸੇ ਵਕਤ ਮਾਤਾ ਜੀ ਨੇ ਉਹ ਕਲਮ ਤੇ ਦਵਾਤ, ਸਿਆਹੀ, ਕਾਗਜ਼ ਪੇਸ਼ ਕਰ ਦਿੱਤਾ। ਕਹਿਣ ਲੱਗੇ, ਬਾਦਸ਼ਾਹ, ਉੱਥੇ ਵੀ ਤੁਸੀਂ ਲਿਖਣਾ ਸੀ, ਜੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ, ਇਹ ਕਿਹੜੀ ਵੱਡੀ ਗੱਲ ਹੈ, ਹੁਣ ਲਿਖ ਦੇਵੋ। ਉਸ ਵਕਤ ਗੁਰੂ ਪਾਤਸ਼ਾਹ ਮੁਸਕਰਾਏ, ਥੋੜ੍ਹਾ ਜਿਹਾ ਹੱਸੇ। ਹੱਸ ਕੇ ਉਹਨਾਂ ਨੇ ਦਵਾਤ, ਕਲਮ, ਕਾਗਜ਼ ਫੜ ਲਿਆ। ਫੜ ਕੇ ਫਿਰ ਗੁਰੂ ਪਾਤਸ਼ਾਹ ਉਸ ਤੇ ਇੱਕ ਅੰਕ ਏਕਾ ਪਾਉਣ ਲੱਗੇ ਨੇ। ਜਦੋਂ ਏਕਾ ਪਾਉਣ ਲੱਗੇ, ਕੁਦਰਤ ਦੀ ਨੀਤ, ਘੋੜੇ ਨੇ ਪੌੜ ਹਿਲਾਤਾ, ਘੋੜੇ ਨੇ ਲੱਤ ਹਿਲਾ ਦਿੱਤੀ, ਉਹ ਇੱਕ ਦਾ ਸਾਦਾ ਬਣ ਗਿਆ।
ਇੱਕ ਦਾ ਸਾਤਾ ਬਣ ਗਿਆ। ਜਦੋਂ ਸਾਤਾ ਬਣ ਗਿਆ ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, ਮਾਤਾ, ਅਸੀਂ ਤਾਂ ਇੱਕ ਦੇਣ ਲੱਗੇ ਸੀ, ਪਰ ਸਾਡੇ ਘੋੜੇ ਨੇ ਕਿਰਪਾ ਕਰ ਦਿੱਤੀ, ਹੁਣ ਤੈਨੂੰ ਸੱਤ ਪੁੱਤਰ ਮਿਲਣਗੇ, ਸੱਤ ਜਨਮ ਲੈਣਗੇ ਤੇਰੇ ਘਰ ਦੇ ਵਿੱਚ। ਤੋ ਐਸਾ ਹੀ ਹੋਇਆ, ਫਿਰ ਸੱਤਾਂ ਪੁੱਤਰਾਂ ਨੇ ਘਰ ਦੇ ਵਿੱਚ ਜਨਮ ਲਿਆ ਤੇ ਗੁਰੂ ਚਰਨਾਂ ਦੇ ਨਾਲ ਉਹ ਪਰਿਵਾਰ ਜੁੜਿਆ। ਸੋ ਇਹ ਹੁੰਦੀ ਬਖਸ਼ਿਸ਼, ਇਹ ਹੁੰਦੀ ਮਿਹਰ ਪਰਿਵਾਰ ਤੇ। ਸਾਰੀ ਦੁਨੀਆ ਤੁਰੀ ਫਿਰਦੀ, ਆਪਾਂ ਵੀ ਸਾਰੇ ਜਿੰਨੇ ਕੰਮਾਂ ਕਾਰਾਂ ਦੇ ਵਿੱਚ ਆਪਾਂ ਰੁੱਝੇ ਹਾਂ, ਕਰਨੇ ਪੈਂਦੇ ਨੇ, ਪਰ ਕੰਮ ਕਰਦਿਆਂ ਕਰਦਿਆਂ ਅਸੀਂ ਜਿਹੜਾ ਵਿੱਚੋਂ ਕਹਿੰਦੇ ਨੇ, ਆਵੇ ਹੇਠ ਖੜੋਤਿਆ, ਬਾਬਾ ਈਸ਼ਰ ਸਿੰਘ ਜੀ ਕਿਹਾ ਕਰਦੇ ਸੀ, ਆਵੇ ਹੇਠ ਖੜੋਤਿਆ, ਆਵਾ ਮੁੱਕਣਾ ਨਹੀਂ, ਤੂੰ ਛੁੱਟਣਾ ਨਹੀਂ, ਕਦੀ ਹਰੀ ਅੰਗੂਰੀ ਚਰ ਲੈ। ਇੱਕ ਖੋਤਾ ਜਾਨਵਰ ਆਪਣੇ ਆਪ ਨੂੰ ਉਪਦੇਸ਼ ਦਿੰਦਾ ਹੈ, ਨਾਲੇ ਭੱਠੇ ਤੋਂ ਇੱਟਾਂ ਚੱਕਦਾ ਹੈ ਤੇ ਨਾਲੇ ਜਾਂਦਾ ਹੈ, ਤੁਰਿਆ ਜਾਂਦਾ ਖੇਤ ਨੂੰ, ਹਰੇ ਖੇਤ ਨੂੰ ਬੁਰਕ ਮਾਰਦਾ ਹੈ ਤੇ ਮਨ ਵਿੱਚ ਇਹ ਕਹਿੰਦਾ ਵੀ ਨਾ ਤੇ ਇੱਟਾਂ ਮੁੱਕਣੀਆਂ, ਨਾ ਭੱਠਾ ਮੁੱਕਣਾ, ਨਾ ਤੇਰਾ ਖਾੜਾ ਛੁੱਟਣਾ, ਆਹ ਹਰਾ ਖੇਤ ਇਹਨੂੰ ਤੂੰ ਬੁਰਕ ਜਿਹੜਾ ਮਾਰ ਲੇਂਗਾ, ਇਹੀ ਤੇਰੇ ਕੰਮ ਦੇ ਵਿੱਚ। ਬਾਬਾ ਜੀ ਕਹਿੰਦੇ ਕੰਮ ਕਾਰ ਜਿਹੜੇ ਨੇ, ਇਹ ਇੱਕ ਇੱਟਾਂ ਦੀ ਨਿਆਈਂ ਨੇ। ਕੰਮ ਕਾਰ ਇਹ ਕਦੀ ਨਹੀਂ ਮੁੱਕ ਸਕਦੇ। ਕੰਮ ਕਾਰ ਕਰਦਿਆਂ ਅਸੀਂ ਜਿਹੜਾ ਆਹ ਟਾਈਮ ਕੱਢਦੇ ਹਾਂ, ਗੁਰੂ ਚਰਨਾਂ ਦੇ ਵਿੱਚ ਜੁੜਦੇ ਹਾਂ, ਇਹ ਇੱਕ ਹਰੀ ਅੰਗੂਰੀ, ਇਹੀ ਨਾਲ ਜਾਣਾ ਹੈ, ਇਹੀ ਆਪਣੇ ਨਾਲ ਸਦਾ ਰਹਿਣਾ ਹੈ। ਸੋ ਇਸ ਕਰਕੇ ਪਰਿਵਾਰ ਦਾ ਦਾਸ ਧੰਨਵਾਦ ਕਰਦਾ ਹੈ। ਪਰਿਵਾਰ ਦੀ ਬੜੀ ਚੰਗੀ ਸੋਚ ਸਾਡੀ ਬੇਟੀ ਡਾਕਟਰ ਪਰਮਿੰਦਰ, ਮੈਂ ਇਹਦੀਆਂ ਵੀ ਤਾਰੀਫਾਂ ਜੇ ਕਰਾਂ ਤੇ ਬਹੁਤ ਨੇ, ਪਰਿਵਾਰ ਸਾਰੇ ਦੀਆਂ ਕਰਾਂ ਤੇ ਬਹੁਤ। ਗਰੀਬ ਪਰਿਵਾਰ, ਮੱਧ ਪ੍ਰਦੇਸ਼ ਦੇ ਵਿੱਚ ਰਹਿਣ ਵਾਲੇ ਲੱਖਾਂ ਕਰੋੜਾਂ ਉਧਰ ਨੇ, ਜਿਨ੍ਹਾਂ ਦੇ ਕੋਲ ਛੱਤ ਵੀ ਨਹੀਂ ਹੈਗੀ। ਉਹ ਕਿ ਇਹਨਾਂ ਕੋਲ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਉੱਥੇ, ਉਹਨਾਂ ਦੀਆਂ ਮੈਂ ਕਈ ਵਾਰੀ ਪਿਕਚਰਾਂ, ਫੋਟੋਆਂ ਇਹਨਾਂ ਨੂੰ ਭੇਜਦਾ ਹੁੰਦਾ। ਪਿੱਛੇ ਉੱਥੇ ਦੇ 350 ਬੱਚੇ ਤੇ ਪਰਿਵਾਰ, ਉਹਨਾਂ ਦੀਆਂ ਜੁੱਤੀਆਂ ਟੁੱਟੀਆਂ ਪਈਆਂ ਤੇ ਉਹ ਗੁਰੂ ਘਰ ਚਰਨਾਂ ਨਾਲ ਸਿੱਖ ਨੇ, ਸਾਰੇ ਸਿੱਖ, ਜੂੜੇ ਰੱਖੇ, ਕੇਸ ਰੱਖੇ, ਸਾਰੇ ਸਿੱਖ ਨੇ। ਤੇ ਇਹਨੂੰ ਦੱਸਿਆ, ਇਹ ਮੈਨੂੰ ਕਹਿੰਦੀ, "ਅੰਕਲ ਜੀ, ਜੇ ਤੁਸੀਂ ਕਹੋ ਤੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਜੋੜੇ ਭੇਜ ਦਈਏ, ਬੂਟ ਸ਼ੂ ਬਣਾ ਕੇ ਭੇਜ ਦਈਏ।" ਤੇ ਮੈਂ ਇਹਨੂੰ ਕਿਹਾ, "ਬੇਟਾ, ਇਹਦੇ ਤੇ ਪੈਸਾ ਬੜਾ ਲੱਗਣਾ, ਇੱਕ ਦੋ ਚਾਰ ਹੋਣਗੇ ਤੇ ਆਪਾਂ ਠੀਕ ਏ।" ਇਹਨਾਂ ਨੂੰ ਮੈਂ ਦੱਸਿਆ ਵੀ ਉੱਥੇ 350, ਮੈਂ ਗਿਣਤੀ ਕਰਾਈ ਉੱਥੇ, ਮੈਂ ਕਿਹਾ, "ਕਿੰਨੇ ਨੇ ਸਰ?" ਉਹ ਕਹਿੰਦੇ, 350 ਦੇ, 400 ਦੇ ਕਰੀਬ ਇਹ ਬੱਚੇ ਬੱਚੀਆਂ ਸਾਰੇ ਇੰਨੇ ਨੇ। ਤੇ ਮੈਂ ਇਹਨਾਂ ਨੂੰ ਦੱਸਿਆ, ਇਹ ਕਹਿੰਦੇ, "ਆਪਾਂ ਸਾਰਿਆਂ ਨੂੰ ਭੇਜ ਦਿੰਦੇ ਹਾਂ।" ਹਾਂਜੀ, ਇਹ ਹੈ ਬਖਸ਼ਿਸ਼, ਇਹ ਹੈ ਕਿਰਪਾ। ਆਪਾਂ ਕਮਾਉਂਦੇ ਸਾਰੇ ਹਾਂ, ਸਾਰਿਆਂ ਕੋਲ ਅਸੀਂ ਡਾਲਰ ਨੇ, ਅਸੀਂ ਕਮਾਉਣੇ ਹਾਂ, ਪਰ ਸੋਝੀ ਪਰਮਾਤਮਾ ਕਿਸੇ ਕਿਸੇ ਨੂੰ ਦਿੰਦਾ ਹੈ। ਐਸ ਹੱਥ ਕਰ ਤੇ ਐਸ ਹੱਥ ਭਰ, ਐਸ ਹੱਥ ਨਾਲ ਅਸੀਂ ਜੋ ਬੀਜਾਂਗੇ ਸੋਈ ਵੱਢਾਂਗੇ। ਸੋ ਇਸ ਪਰਿਵਾਰ ਦਾ ਦਾਸ ਬਹੁਤ ਬਹੁਤ ਧੰਨਵਾਦ ਕਰਦਾ ਹੈ। ਐਸੇ ਪਰਿਵਾਰ ਮਹਾਰਾਜ ਹਮੇਸ਼ਾ ਸਾਰਿਆਂ ਨੂੰ ਇਹੋ ਜਿਹੇ ਪਰਿਵਾਰਾਂ ਦੇ ਨਾਲ ਮਿਲਾਪ ਕਰਾਵੇ, ਚੜ੍ਹਦੀ ਕਲਾ ਬਖਸ਼ਿਸ਼ ਕਰੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।